ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਹੋਰ ਵਿਸ਼ਾ ਤੁਹਾਡੇ ਸਾਹਮਣੇ ਰੱਖਣ ਲੱਗਿਆ ਹਾਂ। ਪੰਜਾਬ ਵਿੱਚ ਅਫੀਮ ਦੀ ਖੇਤੀ ਲਾਹੇਵੰਦ ਹੈ ਜਾਂ ਘਾਟੇਵੰਦ ਹੈ? ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਈ ਨਰ ਸਿੰਘ ਫਾਜ਼ਿਲਕਾ ਤੋਂ ਉਹਨਾਂ ਦਾ ਇਹ ਲੇਖ ਅਖਬਾਰ ਦੇ ਵਿੱਚ ਛਪਿਆ ਸੀ। ਮੈਂ ਇਸ ਲੇਖ ਨੂੰ ਲਾਹੇਵੰਦਾ ਜਾਣ ਕੇ ਆਪਣੀ ਕਿਤਾਬ ਵਿਚਾਰਾਂ ਦੀ ਸਾਂਝ ਭਾਗ ਦੂਜਾ ਦੇ ਵਿੱਚ ਸ਼ਾਮਲ ਕਰ ਲਿਆ ਸੀ। ਉਸ ਲੇਖ ਨੂੰ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਤਾਂ ਕਿ ਸਾਨੂੰ ਸਮਝ ਆ ਸਕੇ ਕਿ ਜੋ ਸਰਕਾਰਾਂ ਸ਼ੋਰ ਮਚਾਉਂਦੀਆਂ ਨੇ ਅਤੇ ਉਹ ਉਹਦਾ ਸੱਚ ਕੀ ਹੈ ਅਤੇ ਇਹਦੇ ਵਿੱਚ ਅਸਲੀਅਤ ਕਿੰਨੇ ਅੱਛੇ ਤਰੀਕੇ ਨਾਲ ਬਿਆਨ ਕੀਤੀ ਗਈ ਹੈ। ਇਸ ਸਮੇਂ ਪੰਜਾਬ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਇਹਨਾਂ ਵਿੱਚੋਂ ਕੁਝ ਕੁ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਚੁੱਕੀਆਂ ਹਨ। ਸੋ ਇਸ ਹਾਲਤ ਵਿੱਚ ਸਾਡਾ ਚਿੰਤਾ 'ਚ ਪੈਣਾ ਲਾਜ਼ਮੀ ਹੈ। ਆਓ ਆਪਾਂ ਇੱਕ ਇੱਕ ਨੁਕਤੇ 'ਤੇ ਵਿਚਾਰ ਕਰੀਏ। ਧਰਤੀ ਹੇਠਲੇ ਪਾਣੀ ਦਾ ਪੱਧਰ ਡੂੰਘਾ ਹੋਣਾ ਅਤੇ ਜ਼ਹਿਰੀਲਾ ਹੋਣਾ। ਪੰਜਾਬ ਦਾ ਧਰਤੀ ਹੇਠਲਾ ਪਾਣੀ ਸਾਲ ਦਰ ਸਾਲ ਡੂੰਘਾ ਹੋ ਰਿਹਾ ਹੈ। ਪੰਜਾਬ ਰੇਗਿਸਤਾਨ ਬਣਨ ਵੱਲ ਵੱਧਦਾ ਜਾ ਰਿਹਾ ਹੈ, ਕਿਉਂਕਿ ਪੰਜਾਬ ਵਿੱਚ ਲਗਭਗ ਅੱਸੀ ਫੀਸਦੀ ਰਕਬੇ 'ਤੇ ਝੋਨੇ ਦੀ ਖੇਤੀ ਕੀਤੀ ਜਾਂਦੀ ਹੈ, ਜਿਸ ਵਿੱਚ ਵਰਤੀਆਂ ਜ਼ਹਿਰੀਲੀਆਂ ਸਪਰੇਆਂ ਰੇਹਾਂ ਨਾਲ ਬਾਕੀ ਰਹਿੰਦਾ ਪਾਣੀ ਜ਼ਹਿਰੀਲਾ ਹੋ ਜਾਂਦਾ ਹੈ। ਜੇ ਤੁਰੰਤ ਕੋਈ ਪ੍ਰਬੰਧ ਨਾ ਕੀਤਾ ਗਿਆ ਤਾਂ ਭਿਆਨਕ ਸਿੱਟੇ ਨਿਕਲਣ ਤੋਂ ਕੋਈ ਰੋਕ ਨਹੀਂ ਸਕੇਗਾ। ਉੱਪਰੋਂ ਝੋਨੇ ਦੀ ਪਰਾਲੀ ਸਾੜਨ ਨਾਲ ਵਾਤਾਵਰਣ ਵੀ ਜ਼ਹਿਰੀਲਾ ਹੁੰਦਾ ਹੈ। ਝੋਨੇ ਹੇਠ ਘੱਟੋ ਘੱਟ ਅੱਧਾ ਰਕਬਾ ਤੁਰੰਤ ਘਟਾਉਣ ਦੀ ਲੋੜ ਹੈ। ਨੰਬਰ ਦੋ, ਕਿਸਾਨਾਂ ਵੱਲੋਂ ਖੁਦਕੁਸ਼ੀਆਂ। ਪੰਜਾਬ ਦੀ ਕਿਸਾਨੀ ਕਰਜ਼ੇ ਹੇਠ ਬੁਰੀ ਤਰ੍ਹਾਂ ਦਬ ਗਈ ਹੈ, ਕਿਉਂਕਿ ਫਸਲਾਂ ਦਾ ਭਾਅ ਲਾਗਤ ਦੇ ਅਨੁਪਾਤ ਵਿੱਚ ਨਹੀਂ ਵਧ ਰਿਹਾ। ਪਹਿਲਾਂ ਪੰਜਾਬ ਵਿੱਚ ਰੋਜ਼ ਇੱਕ ਕਿਸਾਨ ਖੁਸ਼ ਖੁਦਕੁਸ਼ੀ ਕਰਦਾ ਸੀ, ਹੁਣ ਇਹ ਦਰ ਪਹੁੰਚ ਕੇ ਦੋ ਤਿੰਨ ਖੁਦ ਖੁਦਕੁਸ਼ੀਆਂ ਹੋ ਗਈ ਹੈ। ਸਰਕਾਰ ਦੀ ਕਰਜ਼ਾ ਮਾਫੀ ਇਹਨਾਂ ਦੇ ਹੰਝੂ ਪੂੰਝਣ ਦਾ ਕੰਮ ਕਰਨ ਦੇ ਸਮਰੱਥ ਨਹੀਂ ਰਹੀ। ਇਸ ਵਾਸਤੇ ਤੁਰੰਤ ਠੋਸ ਕਦਮ ਚੁੱਕਣ ਦੀ ਜ਼ਰੂਰਤ ਹੈ ਅਤੇ ਨਾਲ ਕਿਸਾਨਾਂ ਨੂੰ ਵੀ ਸਿੱਖਿਆ ਦੇ ਕੇ ਖੁਦਕੁਸ਼ੀਆਂ ਦੇ ਰਾਹ ਤੋਂ ਮੋੜ ਕੇ ਕਿਸੇ ਹੋਰ ਕਿੱਤੇ ਦੇ ਵਿੱਚ ਪਾਉਣਾ, ਇਹ ਸਿੱਖਿਆ ਸਰਕਾਰ ਨੇ ਦੇਣੀ ਹੁੰਦੀ ਹੈ। ਕਿਸਾਨ ਆਪ ਇਹ ਸਿੱਖਿਆ ਕਿੱਧਰੋਂ ਨਹੀਂ ਲੈ ਸਕਣਗੇ। ਨੰਬਰ ਤਿੰਨ, ਨਸ਼ੇ। ਪੰਜਾਬ ਦੀ ਜਵਾਨੀ ਨਸ਼ਿਆਂ ਕਾਰਨ ਤਬਾਹ ਹੋ ਰਹੀ ਹੈ। ਮਾਹਰ ਡਾਕਟਰਾਂ ਦੀਆਂ ਰਿਪੋਰਟਾਂ ਮੁਤਾਬਕ ਮੈਡੀਕਲ ਨਸ਼ੇ ਕਰਨ ਵਾਲੇ ਨੌਜਵਾਨ ਦਿਨੋਂ ਦਿਨ ਨਿਪੁੰਸਕਤਾ ਵੱਲ ਵਧ ਰਹੇ ਹਨ। ਨਸ਼ਿਆਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ, ਇੱਕ ਰਵਾਇਤੀ ਨਸ਼ੇ, ਦੂਜੇ ਮੈਡੀਕਲ ਨਸ਼ੇ। ਰਵਾਇਤੀ ਨਸ਼ੇ ਮਨੁੱਖੀ ਸਰੀਰ ਨੂੰ ਬਹੁਤਾ ਨੁਕਸਾਨ ਨਹੀਂ ਪਹੁੰਚਾਉਂਦੇ ਅਤੇ ਉਹ ਕੰਮ ਕਰਨ ਦੇ ਕਾਬਲ ਵੀ ਰਹਿੰਦੇ ਹਨ, ਜਿਵੇਂ ਕਿ ਅਫੀਮ, ਪੋਸਤ ਦੇ ਨਸ਼ੇ ਵਾਲਾ ਨਸ਼ਾ ਕਰਕੇ ਆਪਣੀ ਹੱਦ ਤੋਂ ਵੱਧ ਕੰਮ ਕਰਦਾ ਹੈ। ਮੈਡੀਕਲ ਨਸ਼ਾ ਕਰਨ ਵਾਲੇ ਵਧੇਰੇ ਮੁੰਡੇ ਹਨ, ਕੁੜੀਆਂ ਤਾਂ ਘੱਟ ਹੀ ਘਟ ਵੀ ਰਹੀਆਂ ਨੇ। ਮੈਡੀਕਲ ਨਸ਼ਾ ਕਰਨ ਵਾਲੇ ਦਾ ਸਰੀਰ ਬਹੁਤ ਥੋੜ੍ਹੇ ਸਮੇਂ ਵਿੱਚ ਕੰਮ ਕਰਨ ਦੀ ਯੋਗਤਾ ਗੁਆ ਬੈਠਦਾ ਹੈ। ਇਹ ਸਾਰੇ ਨਸ਼ੇ ਮਹਿੰਗੇ ਹੋਣ ਕਾਰਨ ਨਸ਼ਾ ਕਰਨ ਵਾਲੇ ਦੀ ਸਾਰੀ ਜਾਇਦਾਦ ਵੀ ਖਾ ਜਾਂਦੇ ਨੇ। ਇਹ ਆਰਥਿਕਤਾ ਲਈ ਬਹੁਤ ਘਾਤਕ ਸੱਟ ਹੈ। ਮੈਡੀਕਲ ਨਸ਼ੇ ਕਰਨ ਵਾਲੇ ਨਸ਼ੇ ਦੀ ਪੂਰਤੀ ਲਈ ਫਿਰ ਚੋਰੀਆਂ, ਡਾਕੇ, ਉਧਾਲੇ, ਲੁੱਟਾਂ, ਖੋਹਾਂ, ਕਤਲ, ਜੇਬ ਕਤਰਿਆਂ ਦਾ ਕੰਮ ਕਰਦੇ ਹਨ, ਜੋ ਸਮਾਜ ਲਈ ਬਹੁਤ ਵੱਡੀ ਸਮੱਸਿਆ ਹੈ। ਨਸ਼ਿਆਂ ਨੂੰ ਸਰਹੱਦ ਪਾਰੋਂ ਆਉਣ ਤੋਂ ਰੋਕਣ ਅਤੇ ਦੂਜੇ ਸੂਬਿਆਂ ਵਿੱਚੋਂ ਪੰਜਾਬ ਵਿੱਚ ਆਉਣ ਤੋਂ ਰੋਕਣ ਉੱਤੇ ਪੁਲਿਸ ਅਤੇ ਹੋਰ ਫੋਰਸਾਂ ਦੇ ਅਰਬਾਂ ਰੁਪਏ ਖਰਚ ਹੋ ਜਾਂਦੇ ਨੇ। ਇਸ ਤੋਂ ਇਲਾਵਾ ਨਸ਼ਾ ਛਡਾਊ ਕੇਂਦਰਾਂ ਅਤੇ ਨਿੱਜੀ ਹਸਪਤਾਲਾਂ ਵਿੱਚ ਨਸ਼ੇ ਕਰਨ ਵਾਲਿਆਂ ਦੇ ਇਲਾਜ ਉੱਤੇ ਬਹੁਤ ਵੱਡੀ ਰਕਮ ਵੀ ਖਰਚ ਹੋ ਜਾਂਦੀ ਹੈ। ਉਹਨਾਂ ਦੇ ਪਰਿਵਾਰਾਂ ਨੂੰ ਜੋ ਦੁੱਖ ਝੱਲਣੇ ਪੈਂਦੇ ਹਨ, ਉਹਨਾਂ ਦਾ ਕੋਈ ਮੁਲਾਂਕਣ ਨਹੀਂ ਹੋ ਸਕਦਾ। ਉਪਰੋਕਤ ਸਾਰੀਆਂ ਸਮੱਸਿਆਵਾਂ ਦੇ ਹੱਲ ਦੇ ਵਿਚਾਰ ਕੀਤੀ ਜਾਵੇ ਤਾਂ ਪੰਜਾਬ ਵਿੱਚ ਖਸਖਸ ਅਫੀਮ ਦੀ ਖੇਤੀ ਦੀ ਮਨਜ਼ੂਰੀ ਬਹੁਤ ਵੱਡੀ ਪੱਧਰ 'ਤੇ ਸਹਾਈ ਹੋ ਸਕਦੀ ਹੈ। ਹੁਣ ਆਪਾਂ ਇਹਦੇ ਫਾਇਦਿਆਂ ਬਾਰੇ ਵਿਚਾਰ ਕਰ ਲਈਏ। ਧਰਤੀ ਹੇਠਲਾ ਪਾਣੀ। ਪੰਜਾਬ ਸਰਕਾਰ ਜਿਸ ਕਿਸਾਨ ਨੂੰ ਖਸਖਸ ਦੀ ਖੇਤੀ ਦਾ ਪਰਮਿਟ ਦੇਵੇ, ਉਸ ਤੋਂ ਝੋਨੇ ਦੀ ਖੇਤੀ ਬੰਦ ਕਰਨ ਬਾਰੇ ਹਲਫਨਾਮਾ ਵੀ ਲਵੇ। ਪੰਜ ਏਕੜ ਤੱਕ ਇੱਕ ਏਕੜ ਵਿੱਚ ਅਤੇ ਇਸ ਤੋਂ ਵੱਧ ਜ਼ਮੀਨ ਵਾਲੇ ਨੂੰ ਦੋ ਏਕੜ ਖਸਖਸ ਦੀ ਖੇਤੀ ਕਰਨ ਦੀ ਮਨਜ਼ੂਰੀ ਮਿਲ ਜਾਵੇ। ਇਸ ਨਾਲ ਝੋਨੇ ਦੀ ਫਸਲ ਹੇਠਲਾ ਰਕਬਾ ਘਟਾ ਕੇ ਅੱਧਾ ਕੀਤਾ ਜਾ ਸਕਦਾ ਹੈ। ਇਸ ਨਾਲ ਪਾਣੀ ਦਾ ਪੱਧਰ ਘਟਣਾ ਬੰਦ ਹੋ ਜਾਵੇਗਾ ਅਤੇ ਪਰਾਲੀ ਸਾੜਨ ਨਾਲ ਪ੍ਰਦੂਸ਼ਣ ਦੀ ਸਮੱਸਿਆ ਦਾ ਵੀ ਹੱਲ ਹੋ ਜਾਵੇਗਾ। ਨੰਬਰ ਦੋ, ਕਿਸਾਨ ਖੁਦਕੁਸ਼ੀਆਂ। ਖਸਖਸ ਦੀ ਖੇਤੀ ਤੋਂ ਬਹੁਤ ਵੱਡੀ ਆਮਦਨ ਹੋਣ ਨਾਲ ਸਾਰੇ ਪੰਜਾਬ ਦੀ ਕਿਸਾਨੀ ਦਾ ਕਰਜ਼ਾ ਸਾਲ ਦੋ ਸਾਲ ਵਿੱਚ ਹੀ ਉਤਾਰਿਆ ਜਾ ਸਕੇਗਾ। ਅੱਗੋਂ ਜੇ ਹੋਰ ਕਰਜ਼ਾ ਲੈਣ ਦੀ ਜ਼ਰੂਰਤ ਨਹੀਂ ਰਹੇਗੀ ਅਤੇ ਸਰਕਾਰ ਨੂੰ ਵੀ ਕਰਜ਼ਾ ਮਾਫੀ ਦੇਣ ਦੀ ਜ਼ਰੂਰਤ ਨਹੀਂ ਪਵੇਗੀ, ਭਾਵੇਂ ਸਰਕਾਰੀ ਸਬਸਿਡੀਆਂ ਵੀ ਬੰਦ ਕਰ ਦਿੱਤੀਆਂ ਜਾਣ। ਨੰਬਰ ਤਿੰਨ, ਨਸ਼ੇ। ਰਵਾਇਤੀ ਨਸ਼ੇ ਅਫੀਮ, ਪੋਸਤ ਦਾ ਨਸ਼ਾ ਕਰਨ ਵਾਲੇ ਅਮਲੀਆਂ ਨੂੰ ਸ਼ੁੱਧ ਨਸ਼ਾ ਮਿਲੇਗਾ ਅਤੇ ਬਹੁਤ ਹੀ ਸਸਤਾ ਮਿਲੇਗਾ। ਇਹ ਡਾਕਟਰ ਦੀ ਪਰਚੀ ਦੇ ਦਿੱਤੇ ਜਾਣਾ ਤੈਅ ਹੋਵੇ। ਪਰਮਿਟ ਵੀ ਜਾਰੀ ਕੀਤੇ ਜਾ ਸਕਦੇ ਹਨ। ਕੈਮੀਕਲ ਨਸ਼ੇ ਕਰਨ ਵਾਲੇ ਇੱਧਰ ਮੋੜਾ ਖਾ ਜਾਣਗੇ, ਕਿਉਂਕਿ ਆਪਣੇ ਹੀ ਖੇਤਾਂ ਵਿੱਚ ਪੈਦਾ ਹੋਇਆ ਸ਼ੁੱਧ ਅਤੇ ਸਸਤਾ ਨਸ਼ਾ ਮਿਲੇਗਾ।
ਸਮੈਕ, ਹੀਰੋਇਨ, ਨਸ਼ਿਆਂ ਦੀਆਂ ਗੋਲੀਆਂ, ਟੀਕੇ ਵਗੈਰਾ ਆਪਣੇ ਆਪ ਬੰਦ ਹੋ ਜਾਣਗੇ। ਕੈਮੀਕਲ ਨਸ਼ੇ ਤੋਂ ਬਦਲ ਕੇ ਅਫੀਮ ਪੋਸਤ ਨਸ਼ੇ 'ਤੇ ਲੱਗਿਆ ਮਨੁੱਖ ਕੰਮ ਕਰਨ ਦੇ ਵੀ ਯੋਗ ਰਹੇਗਾ ਅਤੇ ਲੰਮੀ ਜ਼ਿੰਦਗੀ ਵੀ ਜੀ ਸਕੇਗਾ। ਜਿਹੜੇ ਨੌਜਵਾਨ ਨਕਾਰਾ ਹੋ ਰਹੇ ਹਨ, ਉਹ ਨਹੀਂ ਹੋਣਗੇ। ਕਿਸੇ ਵੀ ਨਸ਼ਾ ਕਰਨ ਵਾਲੇ ਨੂੰ ਸਸਤਾ ਨਸ਼ਾ ਸਸਤਾ ਮੁਹੱਈਆ ਹੋਣ ਕਰਕੇ ਜ਼ਮੀਨ, ਮਕਾਨ ਇਹ ਗਹਿਣੇ ਜਾਂ ਵੇਚਣੇ ਫਿਰ ਨਹੀਂ ਪੈਣਗੇ। ਨਸ਼ੇ ਦੀ ਪੂਰਤੀ ਲਈ ਹੋਣ ਵਾਲੀਆਂ ਚੋਰੀਆਂ, ਡਕੈਤੀਆਂ, ਉਧਾਲੇ, ਜੇਬ ਤਰਾਸੀ, ਲੁੱਟਾਂ ਖੋਹਾਂ ਘਟ ਜਾਣਗੀਆਂ। ਕੈਮੀਕਲ ਨਸ਼ੇ ਅਤੇ ਸ਼ਰਾਬ ਦਾ ਨਸ਼ਾ ਕਰਨ ਵਾਲੇ ਕਤਲ, ਡਕੈਤੀ, ਚੋਰੀਆਂ, ਉਧਾਲੇ ਆਦਿ ਵੱਧ ਕਰਦੇ ਨੇ। ਇਸ ਦੇ ਅਨੁਪਾਤ ਅਫੀਮ ਪੋਸਤ ਦਾ ਨਸ਼ਾ ਕਰਨ ਵਾਲੇ ਘੱਟ ਕਰਦੇ ਨੇ, ਉਹ ਕੰਮ ਵੀ ਵੱਧ ਕਰਦੇ ਨੇ ਅਤੇ ਬਿਮਾਰੀ ਵੀ ਅਫੀਮ ਖਾਣ ਵਾਲਿਆਂ ਨੂੰ ਘੱਟ ਲੱਗਦੀ ਹੈ। ਜਿਹੜੇ ਭੁੱਕੀ ਪੋਸਤ ਹੁਣ ਪੰਜ ਹਜ਼ਾਰ ਰੁਪਈਏ ਕਿੱਲੋ ਮਿਲਦੀ ਹੈ, ਫਿਰ ਉਹ ਹਜ਼ਾਰ ਰੁਪਏ ਕਿੱਲੋ ਮਿਲੇਗੀ। ਚਾਰ ਹਜ਼ਾਰ ਰੁਪਏ ਦੀ ਬਚਤ ਹੋ ਜਾਵੇਗੀ। ਚਾਰ ਹਜ਼ਾਰ ਰੁਪਏ ਦੀ ਬਚਤ ਹੋਵੇਗੀ ਅਤੇ ਅਮਲੀ ਦਾ ਪਰਿਵਾਰ ਸਾਲ ਵਿੱਚ ਅਠਤਾਲੀ ਹਜ਼ਾਰ ਰੁਪਈਆ ਬਚਾ ਲਵੇਗਾ। ਸਰਹੱਦ ਤੋਂ ਪਾਰਲੇ ਅਤੇ ਦੂਜਿਆਂ ਸੂਬਿਆਂ ਤੋਂ ਆਉਣ ਵਾਲੇ ਨਸ਼ੇ ਬੰਦ ਹੋ ਜਾਣਗੇ, ਜਿਸ ਨਾਲ ਇਸ ਨੂੰ ਫੜਨ 'ਚ ਲੱਗੇ ਸੁਰੱਖਿਆ ਦਸਤਿਆਂ ਉੱਤੇ ਹੁੰਦਾ ਖਰਚਾ ਬਚ ਜਾਵੇਗਾ। ਅਪਰਾਧ ਦਰ ਘਟਣ ਨਾਲ ਵੀ ਇਹ ਖਰਚੇ ਘਟਣਗੇ। ਇਹ ਤਾਕਤ ਪੁਲਿਸ ਦੂਜੇ ਕਿਸੇ ਹੋਰ ਕੰਮ 'ਤੇ ਖਰਚ ਕਰ ਸਕੇਗੀ। ਨਸ਼ਾ ਛਡਾਓ ਕੇਂਦਰ ਵਿੱਚ ਨਸ਼ਾ ਛਡਾਉਣ ਲਈ ਦਿੱਤੀ ਜਾਣ ਵਾਲੀ ਗੋਲੀ ਜੋ ਜੀਭ ਥੱਲੇ ਰੱਖੀ ਜਾਂਦੀ ਹੈ, ਉਹ ਵੀ ਬਹੁਤ ਨੁਕਸਾਨਦਾਇਕ ਹੈ। ਖਾਣ ਵਾਲੇ ਦਾ ਸਰੀਰ ਕੰਮ ਕਰਨ ਦੇ ਯੋਗ ਨਹੀਂ ਰਹਿੰਦਾ। ਬਵੰਜਾ ਦੇਸ਼ਾਂ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ। ਭਾਰਤ ਦੇ ਬਾਰਾਂ ਸੂਬਿਆਂ ਵਿੱਚ ਅਫੀਮ ਦੀ ਖੇਤੀ ਹੋ ਰਹੀ ਹੈ, ਤਾਂ ਫਿਰ ਪੰਜਾਬ ਵਿੱਚ ਇਹਦੀ ਇਜਾਜ਼ਤ ਕਿਉਂ ਨਹੀਂ ਲਈ ਜਾ ਸਕਦੀ? ਅਨੰਦਪੁਰ ਸਾਹਿਬ ਦੇ ਮਤੇ ਵਿੱਚ ਵੀ ਇਹ ਮੰਗ ਸੋਲ੍ਹਵੇਂ ਨੰਬਰ 'ਤੇ ਦਰਜ ਕੀਤੀ ਹੋਈ ਹੈ। ਕਈ ਲੋਕ ਇਸ ਦਾ ਵਿਰੋਧ ਕਰਦੇ ਨੇ ਕਿ ਪੰਜਾਬ ਦਾ ਬੱਚਾ ਬੱਚਾ ਨਸ਼ਈ ਹੋ ਜਾਵੇਗਾ। ਇਸ ਦਾ ਜਵਾਬ ਇਹ ਹੈ ਕਿ ਸਾਡੇ ਗੁਆਂਢੀ ਸੂਬੇ ਰਾਜਸਥਾਨ ਵਿੱਚ ਇਸ ਅਫੀਮ ਦੀ ਖੇਤੀ ਹੁੰਦੀ ਹੈ ਅਤੇ ਭੁੱਕੀ ਹਰ ਥਾਂ 'ਤੇ ਮਿਲਦੀ ਹੈ। ਉੱਥੋਂ ਦੇ ਲੋਕ ਪੰਜਾਬ ਨਾਲੋਂ ਘੱਟ ਬਿਮਾਰ ਹੁੰਦੇ ਨੇ, ਕੰਮ ਵੀ ਪੂਰਾ ਕਰਦੇ ਨੇ। ਉੱਥੇ ਕਿਸਾਨ ਆਤਮ ਹੱਤਿਆਵਾਂ ਵੀ ਇੰਨੀਆਂ ਨਹੀਂ ਕਰਦੇ। ਉੱਥੇ ਬੱਚਾ ਬੱਚਾ ਨਸ਼ੇੜੀ ਨਹੀਂ ਬਣਿਆ।
ਅੰਤ ਵਿੱਚ ਇਹੋ ਕਹਾਂਗਾ ਕਿ ਲੱਤਾਂ ਬਾਹਾਂ ਵਿੱਚ ਟੀਕੇ ਲਾ ਲਾ ਕੇ ਮਰਨ ਨਾਲੋਂ ਇਹ ਬਿਹਤਰ ਨਹੀਂ ਕਿ ਸ਼ੁੱਧ ਨਸ਼ਾ ਆਪ ਤਿਆਰ ਕਰਕੇ ਵਰਤਿਆ ਜਾਵੇ। ਇੱਕ ਹੋਰ ਸਵਾਲ ਉੱਠਦਾ ਹੈ ਕਿ ਖਸਖਸ ਹਾੜ੍ਹੀ ਦੀ ਫਸਲ ਹੈ, ਇਸ ਨਾਲ ਕਣਕ ਦਾ ਰਕ ਰਕਬਾ ਘਟ ਸਕਦਾ ਹੈ, ਝੋਨੇ ਦਾ ਨਹੀਂ ਘਟੇਗਾ। ਇਸ ਦਾ ਹੱਲ ਅਸੀਂ ਉੱਪਰ ਦੱਸ ਆਏ ਹਾਂ ਕਿ ਜਿਨ੍ਹਾਂ ਕਿਸਾਨਾਂ ਨੂੰ ਸਰਕਾਰ ਇਸ ਦੀ ਖੇਤੀ ਦਾ ਪਰਮਿਟ ਦੇਵੇ, ਉਹਨਾਂ ਤੋਂ ਇਹ ਹਲਫਨਾਮਾ ਲਿਆ ਜਾਵੇ ਕਿ ਉਹ ਝੋਨਾ ਨਹੀਂ ਬੀਜਣਗੇ ਅਤੇ ਜੇ ਬੀਜਣਗੇ, ਬੀਜਣ ਦੀ ਉਲੰਘਣਾ ਹੋਵੇ ਤਾਂ ਉਹਨਾਂ ਦਾ ਪਰਮਿਟ ਰੱਦ ਕਰ ਦਿੱਤਾ ਜਾਵੇਗਾ। ਇੱਕ ਏਕੜ ਵਿੱਚ ਸੋਲਾਂ ਕਿਲੋ ਅਫੀਮ ਸਰਕਾਰ ਖਰੀਦ ਕਰਦੀ ਹੈ, ਦੋ ਲੱਖ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਇੱਕ ਏਕੜ ਵਿੱਚੋਂ ਚੌਂਹਠ ਕਿਲੋ ਦੁੱਧ ਨਿਕਲਦਾ ਹੈ, ਡੋਡਿਆਂ ਦਾ ਪੋਸਤ ਬਣਦਾ ਹੈ ਅਤੇ ਡੋਡਿਆਂ ਵਿੱਚੋਂ ਖਸਖਸ ਵੱਖਰੀ ਬਣਦੀ ਹੈ। ਇਹ ਬਹੁਤ ਵੱਡੀ ਆਮਦਨ ਦਾ ਸਾਧਨ ਹੈ। ਅਫੀਮ ਅਤੇ ਪੋਸਤ ਦਾ ਦੁੱਧ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ। ਇਸ ਸਮੇਂ ਮੈਡੀਕਲ ਨਸ਼ਿਆਂ ਤੋਂ ਬਾਹਰੋਂ ਲਿਆਉਣ, ਪੈਦਾ ਕਰਨ ਅਤੇ ਵੰਡਣ ਦਾ ਕੰਮ ਕਰਨ ਵਾਲੇ ਗਰੋਹ, ਨਸ਼ਾ ਮਾਫੀਆ ਅਤੇ ਉਹਨਾਂ ਦੀ ਪਿੱਠ ਪਿੱਛੇ ਖੜ੍ਹੇ ਕੁਝ ਨੇਤਾ ਜੋ ਇਸ ਕੰਮ ਤੋਂ ਅਰਬਾਂ ਰੁਪਏ ਕਮਾਈ ਕਰ ਰਹੇ ਹਨ, ਉਹੀ ਇਸ ਦਾ ਵਿਰੋਧ ਦਾ ਕਾਰਨ ਹਨ। ਮੈਂ ਖੁਦ ਕਿਸੇ ਤਰ੍ਹਾਂ ਦੇ ਨਸ਼ੇ ਨੂੰ ਹੱਥ ਨਹੀਂ ਲਾਉਂਦਾ ਅਤੇ ਨਾ ਹੀ ਮੇਰੇ ਬਾਪ ਦਾਦਾ ਕੋਈ ਨਸ਼ਾ ਕਰਦੇ ਹਨ, ਪਰ ਪੰਜਾਬ ਦਾ ਦਿਨੋਂ ਦਿਨ ਨਿੱਘ ਰਹੀ ਹਾਲਤ ਦਾ ਹੋਰ ਕੋਈ ਉਪਾਅ ਨਾ ਹੋਣ ਕਰਕੇ ਇਸ ਦੀ ਹਮਾਇਤ ਕਰਦਾ ਹਾਂ। ਅਦਾਰਾ ਸਪੋਕਸਮੈਨ ਰਾਹੀਂ ਅਸੀਂ ਧੰਨਵਾਦ ਸਹਿਤ ਇਸ ਗੱਲ ਨੂੰ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਸਰਕਾਰ ਮਨਜ਼ੂਰੀ ਦੇਣ ਤੋਂ ਪਹਿਲਾਂ ਮਾਹਰਾਂ ਦੀ ਰਾਏ ਲੈ ਕੇ ਘਾਟੇ ਨਫੇ ਨੂੰ ਵਿਚਾਰ ਕੇ ਹੀ ਮਨਜ਼ੂਰੀ ਦੇਵੇ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੀ ਇਹ ਮੰਗ ਪੂਰੇ ਜ਼ੋਰ ਸ਼ੋਰ ਨਾਲ ਉਠਾਈ ਜਾ ਰਹੀ ਹੈ। ਸਰਕਾਰ ਨੂੰ ਅਫੀਮ ਦੀ ਖੇਤੀ 'ਤੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ। ਇਹ ਆਮ ਇਨਸਾਨ ਨੂੰ ਵੀ, ਕਿਸਾਨਾਂ ਨੂੰ ਵੀ, ਸਰਕਾਰ ਨੂੰ ਵੀ ਇਹਦੇ ਨਾਲ ਫਾਇਦਾ ਬਹੁਤ ਹੋਵੇਗਾ, ਨੁਕਸਾਨ ਕੋਈ ਨਹੀਂ ਹੋਣ ਲੱਗਿਆ। ਨੁਕਸਾਨ ਤਾਂ ਜਿਹੜੇ ਬਣਾਵਟੀ ਨਸ਼ੇ ਨੇ ਜਾਂ ਬਾਹਰਲੇ ਸੂਬਿਆਂ 'ਚੋਂ, ਬਾਹਰਲੇ ਦੇਸ਼ਾਂ 'ਚੋਂ ਆਉਂਦੇ ਨੇ, ਉਹਦੇ ਨਾਲ ਬਹੁਤਾ ਨੁਕਸਾਨ ਹੋ ਰਿਹਾ। ਇੱਧਰਲੇ ਪਾਸੇ ਕਿਰਪਾ ਕਰਕੇ ਜ਼ਰੂਰ ਧਿਆਨ ਦਿਓ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।